Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇੱਕੋ ਰਾਤ ਹੋਈਆਂ ਦੋ ਚੋਰੀਆਂ, ਧਾਰੀਵਾਲ ਵਿਖੇ ਚੋਰੀਆਂ ਦਾ ਸਿਲਸਲਾ ਲਗਾਤਾਰ ਜਾਰੀ, ਲੋਕ ਸਹਿਮ ਦੇ ਮਾਹੌਲ 'ਚ ਜੀਣ ਲਈ ਮਜ਼ਬੂਰ। ਪ੍ਰਾਪਤ ਜਾਣਕਾਰੀ ਅਨੁਸਾਰ ਗੁਰੁ ਨਾਨਕ ਮੈਡੀਕਲ ਸਟੋਰ ਦੀਨਪੁਰ ਦੇ ਮਾਲਕ ਡਾਕਟਰ ਸਤਨਾਮ ਸਿੰਘ ਨੇ ਦੱਸਿਆ ਕਿ ਅਸੀਂ ਹਰ ਰੋਜ਼ ਦੀ ਤਰ੍ਹਾਂ ਸਟੋਰ ਬੰਦ ਕਰਕੇ ਸੌਂ ਰਹੇ ਸੀ, ਜਦ ਕਿ ਮੇਰੇ ਵੱਡੇ ਭਰਾ ਦਲਬੀਰ ਸਿੰਘ ਦਾ ਮੈਨੂੰ ਫੋਨ ਆਇਆ ਕਿ ਚੋਰ ਮੇਰੀ ਦੁਕਾਨ, ਭਰਾਵਾਂ ਦੀ ਹੱਟੀ ਤੇ ਚੋਰ ਚੋਰੀ ਕਰ ਰਹੇ ਹਨ। ਜਦੋਂ ਮੈਂ ਸਤਨਾਮ ਸਿੰਘ ਆਪਣੇ ਵੱਡੇ ਭਰਾ ਕੋਲ ਜਾਣ ਲਈ ਗੇਟ ਨੂੰ ਖੋਲ੍ਹਿਆ ਤਾਂ ਦੇਖਿਆ ਕਿ ਮੇਰੇ ਮੈਡੀਕਲ ਸਟੋਰ ਦਾ ਤਾਲਾ ਤੋੜ ਕੇ ਸੱਟਰ ਉੱਪਰ ਚੁੱਕਿਆ ਹੋਇਆ ਸੀ ਅਤੇ ਗੱਲੇ ਨੂੰ ਤੋੜ ਕੇ ਚੋਰ ਚਾਲੀ ਹਜ਼ਾਰ ਰੁਪਏ ਲੈ ਕੇ ਜਾ ਚੁੱਕੇ ਸਨ। ਉਨ੍ਹਾਂ ਦੱਸਿਆ ਕਿ ਮੈਂ ਸਵੇਰੇ ਦਵਾਈਆਂ ਦੀ ਪੈਮੇਂਟ ਕਰਨੀ ਸੀ, ਜਿਸ ਕਰਕੇ ਪੈਸੇ ਗੱਲੇ ਵਿੱਚ ਹੀ ਰਹਿਣ ਦਿੱਤੇ ਸਨ। ਉਧਰ ਦਲਬੀਰ ਸਿੰਘ ਨੇ ਦੱਸਿਆ ਕਿ ਕਰੀਬ ਦੋ ਵਜੇ ਅਸੀਂ ਸੁੱਤੇ ਹੋਏ ਸੀ ਤੇ ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਕਿਸੇ ਦੇ ਸੱਟਰ ਖੁੱਲਣ ਦੀ ਆਵਾਜ਼ ਆ ਰਹੀ ਹੈ, ਜਦੋਂ ਮੈਂ ਆਪਣੇ ਸੀ ਸੀ ਟੀਵੀ ਕੈਮਰੇ ਔਨ ਕੀਤੇ ਤਾਂ ਦੇਖਿਆ ਕਿ ਮੇਰੀ ਦੁਕਾਨ ਅੰਦਰ ਇੱਕ ਚੋਰ ਵੜ ਰਿਹਾ ਹੈ। ਉਨ੍ਹਾਂ ਦੱਸਿਆ ਕਿ ਅਸੀਂ ਬਹੁਤ ਸਹਿਮ ਗਏ ਸੀ ਕਿ ਚੋਰ ਕਿਤੇ ਕੋਈ ਸੱਟਪੇਟ ਨਾ ਲੱਗਾ ਦੇਣ। ਉਨ੍ਹਾਂ ਦੱਸਿਆ ਕਿ ਚੋਰਾਂ ਨੇ ਪਹਿਲੇ ਤਿੰਨ ਤਾਲੇ ਭੰਨੇ ਤੇ ਫਿਰ ਇੱਕ ਸੀ ਸੀ ਟੀਵੀ ਦਾ ਕੈਮਰਾ ਭੰਨਿਆ ਤੇ ਇੱਕ ਕੈਮਰੇ ਦਾ ਮੂੰਹ ਉੱਪਰ ਵੱਲ ਕੀਤਾ ਤੇ ਜਗਦੇ ਹੋਏ ਬੱਲਬ ਨੂੰ ਲਾਹ ਕੇ ਅੰਦਰ ਆਏ ਅਤੇ ਗੱਲੇ ਵਿੱਚੋਂ ਵੀਹ ਹਜ਼ਾਰ ਰੁਪਏ ਲੈ ਕੇ ਪੁਲਿਸ ਦੇ ਆਉਣ ਤੋਂ ਪਹਿਲਾਂ ਚੋਰ ਫਰਾਰ ਹੋ ਚੁੱਕੇ ਸਨ। ਜ਼ਿਕਰਯੋਗ ਹੈ ਕਿ ਜਦ ਡਾਕਟਰ ਸਤਨਾਮ ਸਿੰਘ ਨੇ ਮੈਡੀਕਲ ਸਟੋਰ ਤੇ ਲੱਗੇ ਸੀ ਸੀ ਟੀਵੀ ਫੁਟੇਜ ਦੇਖੀ ਤਾਂ ਪਤਾ ਲੱਗਦਾ ਹੈ ਕਿ ਪੁਲਿਸ ਮੁਲਾਜ਼ਮ ਰਾਤ ਸਮੇਂ ਗਸ਼ਤ ਕਰ ਰਹੇ ਸਨ, ਪਰ ਚੋਰ ਉਨ੍ਹਾਂ ਨੂੰ ਦੇਖਦੇ ਹੋਏ ਭੱਜ ਰਹੇ ਦਿਖਾਈ ਦੇ ਰਹੇ ਹਨ। ਉਨ੍ਹਾਂ ਕਿਹਾ ਕਿ ਜੇਕਰ ਪੁਲਿਸ ਰੁਕ ਕੇ ਸੱਟਰ ਚੈੱਕ ਕਰ ਲੈਂਦੀ ਤਾਂ ਚੋਰੀ ਹੋਣੋਂ ਬਚ ਸਕਦੀ ਸੀ। ਉਨ੍ਹਾਂ ਐਸਐਸਪੀ ਗੁਰਦਾਸਪੁਰ ਤੋਂ ਮੰਗ ਕੀਤੀ ਕਿ ਇਹ ਚੋਰਾਂ ਨੂੰ ਨੱਥ ਪਾਈ ਜਾਵੇ ਅਤੇ ਸਾਨੂੰ ਇਨਸਾਫ ਦਿੱਤਾ ਜਾਵੇ। ਧਾਰੀਵਾਲ ਤੋਂ ਦੇਖੋ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਮੇਰਾ ਨਾਮ ਸਤਨਾਮ ਸਿੰਘ ਵਾ, ਮੈਂ ਪਿੰਡ ਦੀਨਪੁਰ ਦਾ ਸਾਬਕਾ ਸਰਪੰਚ ਆ ਤੇ ਮੇਰਾ ਗੁਰੂ ਨਾਨਕ ਮੈਡੀਕਲ ਸਟੋਰ ਹੈ ਇੱਥੇ ਦਾਣਾ ਮੰਡੀ ਖੁੰਡੇ ਰੋਡ ਤੇ। ਰਾਤ ਪੌਣੇ ਕੁ ਦੋ ਵਜੇ ਦੋ ਮੁੰਡੇ ਆਏ ਆ, ਜੋ ਅਸੀਂ ਕੈਮਰੇ ਵੇਖਿਆ ਵਾ। ਉਹਨਾਂ ਨੇ ਆ ਕੇ ਸ਼ਟਰ ਭੰਨਿਆ ਵਾ, ਸ਼ਟਰ ਭੰਨ ਕੇ ਤਾਂ ਚੱਕਿਆ ਵਾ, ਚੱਕ ਕੇ ਅੰਦਰ ਆਏ ਆ। ਅੰਦਰ ਆ ਕੇ ਤੇ ਉਹਨਾਂ ਨੇ ਗੱਲਿਆਂ ਚੋਂ ਮੇਰਾ ਚਾਲੀ ਹਜ਼ਾਰ ਰੁਪਇਆ ਸੀ, ਮੈਂ ਕਿਸੇ ਨੂੰ ਦੇਣ ਵਾਸਤੇ ਰੱਖਿਆ ਸੀ ਤੇ ਉਹ ਲੈ ਕੇ ਕੱਢ ਗਏ। ਤੇ ਪੈਸੇ ਤੇ ਮੈਂ ਤਾਂ ਰੱਖੇ ਸੀ ਕਿ ਕਿਸੇ ਨੂੰ ਪੇਮੈਂਟ ਸਵੇਰੇ ਕਰਨੀ ਸੀ, ਚੱਲ ਮੈਂ ਕੋਲੇ ਨਾਲੇ ਘਰ ਸੌਂਦਾ, ਮੈਂ ਪਿੱਛੇ ਮਗਰ ਸੁੱਤਾ ਹਾਂ, ਨਹੀਂ ਪਤਾ ਲੱਗਾ ਮੈਨੂੰ। ਤੇ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ।
ਉਹ ਸੀਸੀ ਕੈਮਰੇ 'ਚ ਆਏ ਚੋਰ?
ਕੈਮਰੇ ਵਿੱਚ ਚੋਰ ਆਏ ਦੋ ਜਣੇ ਆ, ਹੱਥ 'ਚ ਰਾਡਾਂ ਫੜੀਆਂ ਉਹਨਾਂ ਨੇ। ਇੱਥੋਂ ਚੋਰੀ ਕਰਨ ਤੋਂ ਬਾਅਦ ਫਿਰ ਮੇਰਾ ਬ੍ਰਦਰ ਆ, ਉਹਦੀ ਵੀ ਦੁਕਾਨ ਵਾ ਕਰਿਆਨੇ ਦੀ, ਉਹਦੀ ਵੀ ਦੁਕਾਨ ਉਹਨੇ ਭੰਨੀ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਬਹੁਤ ਜ਼ਿਆਦਾ ਚੋਰੀਆਂ ਵੱਧ ਗਈਆਂ ਨੇ, ਨਿੱਤ ਹਫ਼ਤੇ 'ਚ ਦੋ ਤਿੰਨ ਚੋਰੀਆਂ ਡੇਲੀ ਹੁੰਦੀਆਂ ਰਹਿੰਦੀਆਂ ਨੇ। ਇਹਨਾਂ ਨੂੰ ਨੱਥ ਪਾਈ ਜਾਵੇ ਤੇ ਚੋਰਾਂ ਨੂੰ ਫੜ ਕੇ ਕਾਬੂ ਕੀਤਾ ਜਾਵੇ।
ਕੀਤੀ ਕੰਪਲੇਂਟ ਪੁਲਿਸ ਪ੍ਰਸ਼ਾਸਨ ਨੂੰ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਆ, ਰਾਤੀ ਵੀ ਪੁਲਿਸ ਵਾਲੇ ਆਏ ਸੀ, ਹੁਣ ਸਵੇਰੇ ਫਿਰ ਆਏ ਆ ਤੇ ਕੋਈ ਗੱਲ ਨਹੀਂ, ਆਪੇ ਲਿਖਾਉਣ ਲੱਗੇ ਜਾ ਕੇ ਹੁਣ। ਤੇ ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਵਾ, ਸਾਨੂੰ ਇਨਸਾਫ ਦਿਵਾਇਆ ਜਾਵੇ।
ਮੈਂ ਸਰਦਾਰ ਦਲਬੀਰ ਸਿੰਘ, ਭਰਾਵਾਂ ਦੀ ਹੱਟੀ ਬੀਡੀਐਚ ਕਰਿਆਨਾ ਸਟੋਰ, ਖੁੰਡਾ ਰੋਡ, ਦਾਣਾ ਮੰਡੀ, ਧਾਰੀਵਾਲ ਚ ਆ। ਅਸੀਂ ਰਾਤ ਸੁੱਤੇ ਸਾਂ, ਬਾਰਾਂ ਵਜੇ, ਇੱਕ ਵੱਜ ਗਿਆ ਪੰਜਾਹ ਮਿੰਟ ਤੇ ਸਾਨੂੰ ਸ਼ਟਰ ਦਾ ਖੜਾਕ ਆਇਆ ਵਾ। ਅਸੀਂ ਉੱਠ ਕੇ ਕੈਮਰੇ ਚਾਲੂ ਕੀਤੇ ਨੇ ਤੇ ਚੋਰ ਸਾਡੇ ਅੰਦਰ ਚੋਰੀ ਕਰਨ ਦੇ, ਗੱਲਾ ਖੋਲਣ ਦੇ ਅੰਦਰ ਵੜੇ ਨੇ। ਗੱਲਾ ਖੋਲਿਆ, ਅਸੀਂ ਤਾਂ ਥੱਲੇ ਆਉਣ ਲੱਗੇ ਤੇ ਮੇਰੀ ਮਿਸਿਸ ਕਹਿੰਦੀ ਕਿ ਹਥਿਆਰ ਦਾ ਨਾ ਕੋਈ ਥੱਲੇ ਨਹੀਂ ਜਾਣਾ, ਸਮੇਂ ਦਾ ਨਹੀਂ ਪਤਾ ਹੁੰਦਾ, ਵੇਖੀ ਜਾਓ ਕੀ ਕਰਦੇ ਨੇ। ਇਹ ਮੈਨੂੰ ਬੇਟਾ ਉੱਠ ਕੇ ਭੱਜਿਆ, ਉਹਨੂੰ ਹੀ ਬੇਟਾ ਫੜ ਲਿਆ, ਬੇਟਾ ਥੱਲੇ ਨਾ ਜਾਈ, ਥੱਲੇ ਸਾਰਾ ਓਪਨ ਆ ਤੇ ਉਹਨਾਂ ਕੋਲ ਹਥਿਆਰ ਵੀ ਥਰੋ ਕੇ ਗੋਲੀ ਮਾਰ ਦੇਣ। ਸਮਾਂ ਮਾੜਾ ਵਾ ਕਿਉਂਕਿ ਅੱਜ ਕੱਲ੍ਹ ਦੇਸੀ ਕਿੱਟੇ ਆਮ ਲੋਕਾਂ ਚੱਲੇ ਫਿਰਦੇ ਪਏ ਨੇ, ਬਹੁਤ ਗੁੰਡਾਗਰਦੀ ਵੱਧ ਗਈ ਆ, ਨਜਾਇਜ਼ ਹਥਿਆਰ ਬਹੁਤ ਜ਼ਿਆਦਾ ਜ਼ਿਲ੍ਹੇ 'ਚ ਆ ਚੁੱਕਾ ਵਾ, ਜਿਸ ਕਰਕੇ ਸਾਨੂੰ ਸਾਡੇ ਘਰਦਿਆਂ ਨੇ ਥੱਲੇ ਨਹੀਂ ਉਤਰਨ ਦਿੱਤਾ ਤੇ ਚੋਰ ਬੜੇ ਆਰਾਮ ਨਾਲ ਚੋਰੀ ਕਰਕੇ ਪਿੱਛੋਂ ਦੀ ਅਹਿਮਦਾਬਾਦ ਨੂੰ ਭੱਜ ਗਏ ਨੇ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਮੇਰੀ ਜਿਹੜੀ ਪੇਮੈਂਟ ਪੰਦਰਾਂ ਵੀਹ ਹਜ਼ਾਰ ਰੁਪਏ ਲਗਭਗ ਹੋਏਗੀ। ਗੱਲਾ ਬਿਲਕੁਲ ਸਾਫ਼ ਕਰਕੇ ਨੇ, ਹੋਰ ਮੇਰਾ ਕੋਈ ਚੀਜ਼ ਨਹੀਂ ਖੜੀ। ਹੋਰ ਕੋਲਡ ਡਰਿੰਕ ਦੇ ਬੋਤਲਾਂ ਦੋ ਕੱਢ ਕੇ ਜਾਣ ਲੱਗਿਆ, ਐਪੀ ਦੇ ਕੱਢ ਕੇ ਲੈ ਕੇ ਗਏ ਨੇ।
ਤੇ ਹੋਰ ਮੇਰੇ ਬੈਂਕ ਦੇ ਚੈੱਕ ਸੀ ਦੋਵਾਂ ਬੈਂਕਾਂ ਦੇ, ਐਚਡੀਐਫਸੀ ਬੈਂਕ ਦੇ ਤੇ ਜੈਸ ਬੈਂਕ ਦੇ, ਉਹ ਸਾਈਨ ਕੀਤੇ ਕਿਤੇ ਐਮਰਜੈਂਸੀ ਲੋੜ ਵਾਸਤੇ ਰੱਖੇ ਮੈਂ ਅਗਲੇ 'ਚ, ਉਹ ਨਹੀਂ ਹੈਗੇ, ਉਹ ਵੀ ਲੈ ਕੇ ਨਾਲ ਹੀ ਉਹ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਨੂੰ ਨਿਆਂ ਚਾਹੀਦਾ, ਅਸੀਂ ਕੀ ਕਹਿ ਸਕਦੇ ਹਾਂ।
ਜਿਹੜੀਆਂ ਪਹਿਲੀਆਂ ਵੀ ਚੋਰੀਆਂ ਹੋਈਆਂ, ਉਹ ਵੀ ਇਹਨਾਂ ਬੰਦਿਆਂ ਨੇ ਕੀਤੀਆਂ, ਦੋਵਾਂ ਬੰਦਿਆਂ ਨੇ।
ਇਹੋ ਬੰਦੇ ਆ ਰਹੇ ਸਾਹਮਣੇ।
ਪਹਿਲਾਂ ਵੀ ਦੋ ਵਾਰੀ ਚੋਰੀ ਹੋਈ ਆ, ਸਾਹਮਣੇ ਕੋਠਿਆਂ ਤੋਂ ਚੜੇ ਆ।
ਸਾਹਮਣੇ ਵੀ ਹੋਈ ਆ।
ਉਦੋਂ ਵੀ ਨਹੀਂ ਪਤਾ ਹੋਇਆ, ਹੁਣ ਫਿਰ ਕੀ ਕਹਿੰਦੇ ਉਹੀ ਬੰਦੇ ਸੇਮ, ਕੋਈ ਫਰਕ ਨਹੀਂ ਉਹ ਮਤਲਬ ਕਿ ਬਾਰ-ਬਾਰ ਉਹੀ ਕਰਦੇ ਚੋਰੀ ਹੋ ਪਏ ਆ।
ਉਹ ਕੈਮਰੇ 'ਚ ਆਏ ਉਹ ਬੰਦੇ?
ਹਾਂ, ਕੈਮਰੇ ਪੂਰੇ ਪੂਰੇ ਹੋਏ।
ਹਾਂਜੀ, ਆਏ ਆ।
ਤੁਹਾਡੇ ਸੀਸੀ ਫੁਟੇਜ ਹੈਗੀ ਉਹਦੀ?
ਹਾਂਜੀ, ਹੈਗੀ ਆ ਫੋਟੋ, ਪੁਲਿਸ ਆਈ ਸੀ, ਉਹ ਫੋਟੋ ਅਸੀਂ WhatsApp ਤੇ ਪਾਤੀ, ਗਰੁੱਪਾਂ 'ਚ ਪਾਤੀ ਕਾਫੀ, ਪੁਲਿਸ ਵੀ ਪ੍ਰਸ਼ਾ- ਪ੍ਰਸ਼ਾਸਨ ਆਇਆ, ਉਹ ਵੀ ਲੈ ਕੇ ਚਲੇ ਗਏ ਆ ਫੋਟੋ। ਵੀਡੀਓ।
ਤੇ ਮੰਗ ਕੀ ਕਰਦੇ ਤੁਸੀਂ?
ਮੈਂ ਕਿਹਾ ਸਾਨੂੰ ਨਿਆਂ ਚਾਹੀਦਾ ਜੀ, ਅੱਜ ਆਇਆ ਸਾਡੀ ਹੋਈ, ਕੱਲ੍ਹ ਨੂੰ ਕਿਸੇ ਹੋਰ ਦੀ ਨਾ ਹੋਵੇ। ਇਹ ਤੇ ਲਗਾਮ ਕੱਸਣੀ ਚਾਹੀਦੀ ਪੰਜਾਬ ਪੁਲਿਸ ਨੂੰ, ਸਰਕਾਰ ਨੂੰ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਰਹਿੰਦਾ ਖੁੰਦਾ ਨਸ਼ਿਆਂ ਤੇ ਧਿਆਨ ਦਿੱਤਾ ਜਾਊਗਾ, ਨਸ਼ੇ ਤੇ ਬੈਨ ਲੱਗੂਗਾ, ਆਪੇ ਚੋਰੀਆਂ ਘਟ ਜਾਣਗੀਆਂ। ਜੇ ਨਸ਼ੇ ਸ਼ਰਾਂ ਵਿਕਣਗੇ ਤੇ ਚੋਰੀਆਂ ਆਪੇ ਵਧਣਗੀਆਂ। ਇਹ ਤਾਂ ਹੁਣ ਸਰਕਾਰ ਦਾ ਫਰਜ਼ ਬਣਦਾ ਨਾ, ਜਿਹੜੀ ਕਹਿੰਦੇ ਸੀ ਅਸੀਂ ਮਹੀਨੇ ਡੇਢ ਮਹੀਨੇ 'ਚ ਸਭ ਕੁਝ ਖਤਮ ਕਰਾਂਗੇ, ਪਰ ਮਹੀਨੇ ਡੇਢ ਮਹੀਨੇ ਛੱਡੋ, ਦੋ ਮਹੀਨੇ ਹੋ ਚੱਲੇ ਨੇ ਤੇ ਅਜੇ ਤੱਕ ਕੋਈ ਆਪਾਂ ਨੂੰ ਨਿਆਂ ਮਿਲਿਆ ਲੱਭਾ ਨਹੀਂ ਹੈਗਾ ਇਸ ਚੀਜ਼ ਦਾ।